ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਕਿਰਨ ਵਾਲਾ। ਇਹ ਹੁਣ ਦੰਦ ਕੱਢਦੀ,
Welcome blog.
ਸਵਾਗਤ ਆ।
ਵੱਧ ਤੋਂ ਵੱਧ ਪਿਆਰ। ਤੇ ਮੈਂ ਲੱਗੀ ਰੋਟੀ ਬਣਾਉਣ, ਮੈਂ
ਪਹਿਲਾਂ ਹੁਣ ਗੱਲ
Welcome blog.
ਆਪਣੀ ਆਈ ਵੱਡੀ ਕੁੜੀ ਦੇ ਕੋਲ, ਠੀਕ ਆ।
Welcome blog.
ਤੂੰ ਵੀ ਬਣਾ ਮੇਰੇ ਨਾਲ, ਚੱਲ ਆ ਨਾਨੀ ਦੋਧੀ ਬਣਾਉਂਦੇ ਆ, ਠੀਕ ਆ।
Ready?
ਕਿੱਦਾਂ ਹੈ ਮਾੜਾ ਮੋਟਾ ਆਹ ਵਾਲਾ
ਆ ਦੇ, ਹੈਲੋ ਕਰੋ ਸਾਰਿਆਂ ਨੂੰ।
Hello.
Bye bye.
Guys, ਕਿਵੇਂ ਹੋ?
ਤੂੰ ਕਹਿ ਮੇਰੀ ਨਾਨੀ ਦੀ ਇਹ ਬਲੌਗ ਨੂੰ ਸਪੋਰਟ ਕਰੋ,
ਨਾਨੀ ਮੇਰੀ ਗਈ। तो चलो।
ਤੂੰ ਕਹਿ ਨਾ
ਮੇਰੀ ਨਾਨੀ ਦਾ ਬਲੌਗ,
ਨਾਨੀ ਕਾ ਬਲੌਗ।
ਇਹਨੂੰ ਜ਼ਿਆਦਾ ਵੱਧ ਤੋਂ ਵੱਧ ਪਿਆਰ ਦਿਓ।
ਬੱਚੇ ਵਾਸ ਬਣਾ ਦੋ।
ਯਾ
ਹਾਂ ਠੀਕ ਆ।
ਓਕੇ।
ਤੂੰ ਕਹਿ ਆਈ ਨਾ
ਕੀ ਚੱਲੀ ਜਾਂਦਾ ਇੱਧਰ? ਮੰਮੀ ਲਾਪੀਆਂ ਬਲੌਗ ਪਾਉਣਾ ਹੈ ਕੱਲ ਦੇ।
ਬਲੌਗ ਪਾਉਣੇ ਪੈਣੇ ਆ, ਪਾਉਣੇ ਹੀ ਪੈਣੇ ਆ, ਕੰਮ ਹੀ ਫੇਰ ਚੱਲਣਾ।
ਹੈ ਲੈ ਚੱਕ ਤਾਂ ਮੰਮੀ ਸਾਡੀ ਪਾਉਂਦੀ ਬਲੌਗ ਹੁਣ।
ਬਲੌਗ ਪਾਵਾਂਗੇ ਤਾਂ ਕੰਮ ਚੱਲੂਗਾ ਤੇ ਕੁਛ ਪੱਲੇ ਪਊਗਾ।
ਪਹਿਲਾਂ ਮੂੰਹ ਸਾਫ਼ ਕਰ।
ਜੇ ਅਸੀਂ ਨਾ ਬਣਾਵਾਂਗੇ ਤਾਂ ਫੇਰ ਕੀ ਕਰਾਂਗੇ ਦੱਸੋ?
ਹਾਂ
ਹਮ
ਕਰਨਾ ਪੈਣਾ ਕੰਮ, ਜਿਹੜਾ ਕੰਮ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਸਾਡੇ ਲਈ।
ਹਾਂ। ਹੂੰ।
ਟੱਟੀ।
ਰੋਟੀ ਬਣਦੀ ਪੁੱਤ, ਇਹ ਦੋ ਕੁ ਮਿੰਟ, ਠੀਕ ਆ। ਆਹ ਤਾਂ ਹਿਲਦਾ ਹੀ ਬੜਾ ਆ। ਹੂੰ
ਨਹੀਂ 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 ਨਹੀਂ, ਮੇਰੇ ਕੱਪੜੇ ਨੂੰ ਦਿਖ ਜਾਂਦੇ ਆ। ਆਹ ਦੇਖ ਲਓ, ਮੇਰੇ ਕੱਪੜੇ ਨੂੰ ਦਿਖ ਜਾਂਦੇ ਸਾਫ਼ ਕਰਦੀ ਆਹ ਦੇ।
ਕਰਾ ਲਾ, ਕਰਾਈ ਜਾ ਸਾਫ।
ਅੱਜ ਮੰਮਾ ਨੇ ਰੈਸਪੀ ਕੀ ਬਣਾਈ?
ਅੱਜ ਇਹ ਮੇਰੀ ਬੇਟੀ ਨੇ ਬਣਾਈ ਹੈ,
ਮੰਮੀ। ਮੰਮੀ।
ਮੈਂ ਫਿਰ ਫੁਲਕੇ ਲਾਉਂਗੀ। ਉਹਨੇ ਬਣਾਏ ਹੈਗੇ ਆ ਦਲੇ ਛੋਲੇ।
ਚਾਚਾ ਹੋ।
ਦਲੇ ਛੋਲਿਆਂ ਦੀ ਦਾਲ ਬਣਾਈ ਅੱਜ।
ਹਾਂ ਹਾਂਜੀ, ਉਹ ਚ ਹੈ ਨਹੀਂ ਪੁੱਤ, ਹੁਣ ਖਤਮ ਹੋ ਗਿਆ ਖੰਡ ਆ। ਲੱਗਦਾ ਨਹੀਂ ਬਲੌਗ ਮਗਰ ਖੰਡ ਆ ਲੈ, ਕੱਚ ਪਾਵਾਂ ਕੋਲੀ ਦੇ, ਇਹ ਆ ਲੋ। ਹੁਣ ਤੇਰੇ ਚਾਹੇ ਚਲੂਣੇ ਲੜਨ ਚਾਹੇ ਜੋ ਮਰਜ਼ੀ ਹੋਵੇ, ਮੈਂ ਤੈਨੂੰ ਖੰਡ ਦੇ ਦਿੱਤੀ। ਸਾਡਾ ਮੁੰਡਾ ਨਹੀਂ ਹਟਦਾ,
ਚਲੋ ਪਰਾਠੇ ਖਾ ਲਓ ਜਾ ਕੇ।
ਖੰਡ ਦਾ ਬਹੁਤ ਸ਼ੌਕੀਨ ਆ, ਮਿੱਠੇ ਦਾ।
ਕਰਨਾ।
ਅੱਜ ਵੱਧ ਤੋਂ ਵੱਧ ਪਿਆਰ ਦਿਓ ਮੇਰੇ ਬਲੌਗ ਨੂੰ, ਠੀਕ ਆ। ਮੈਂ ਹਾਂ ਠੀਕ ਆ ਨਾ, ਨੰਨੂ ਕਹਿ
ਠੀਕ ਆ। ਠੀਕ ਆ ਹਲਾ।
ਹੈ
ਠੀਕ ਆ।
ਆਹੋ ਏਦਾਂ ਕਹਿਣਾ, ਮੇਰੇ ਨਾਨੀ ਦੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ। ਕਹਿ
ਮੰਮੀ ਨਾਨੀ ਨੂੰ
ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ,
ਬੋਕਲ ਬਾਟ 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 ਦੋ।
ਪਿਆਰ ਦਿਓ, ਪਿਆਰ ਦੇ ਦਿਓ, ਠੀਕ ਹੈ। ਚਲੋ ਇਹ ਮੇਰੇ ਦੋਤੇ ਆ, ਦੋਤੀ ਦੋਤਾ। ਦੋ ਹੈਗੇ ਆ ਬੈਰਮਪੁਰ ਖਿਆਲਾ, ਦੋ ਹੈਗੇ ਇੱਥੇ, ਇੱਕ ਹੈਗੀ ਉਧਰ ਸੋਤਲਾ ਪਿੰਡ ਬੈਰਮਪੁਰ ਦੇ ਸਾਹਮਣੇ,
ਸਾਹਮਣੇ।
ਹਨਾ। ਅੱਜ ਮੈਂ ਆਈ ਹੈਗੀ ਆ ਨੰਗਲ ਸ਼ਾਮ ਆਪਣੀ ਵੱਡੀ ਕੁੜੀ ਕੋਲ
ਬਾਬਾ ਆਪਣੀ
ਕੁੜੀ ਕੋਲ ਹਾਂ,
ਗੁਲੀ ਕੋ ਗੁਲੀ ਕੋ
ਠੀਕ ਹੈ।
ਸਿੰਘ
ਹੁਣ ਮੈਂ ਆਪਣੀ ਮੰਮ- ਆਪਣੀ ਕੁੜੀ ਨਾਲ ਕੰਮ ਕਰਵਾਉਂਦੀ ਪਈ ਆ।
ਪੁਲਿਆ ਕੰਮ ਕੋਲੀਆ।
ਹਾਂ, ਕੱਲੀ ਉਹ ਵੀ ਨਹੀਂ ਵਿਚਾਰੀ, ਅੱਜ ਸਿਹਤ ਖਰਾਬ ਆ ਵਿਚਾਰੀ ਦੀ, ਤੇ ਮੈਂ ਉਹਦੇ ਨਾਲ ਕਰਾਉਣ ਡਈ ਆ।
ਬਾਈ
ਮੈਂ ਕਿਹਾ ਚੱਲ ਮੈਂ ਰੋਟੀ ਬਣਾਉਣੀ ਤੇ ਤੂੰ ਸਬਜ਼ੀ ਨੂੰ ਲਾ ਦੀ ਤੜਕਾ ਲਾ।
ਰੰਦੀ ਗੋ
ਹਾਂਜੀ, ਕੀ ਲੈਣਾ ਪੁੱਤ?
ਗੋ
ਗੋਰ ਪੁੱਤ, ਖੰਮ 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 ਖੰਡ ਲੈਣੀ?
ਗੋ ਹੰਡ ਹੰਡ
ਹੂੰ, ਲੈਣੀ
ਹੰਡ ਇਹਦੇ ਤੇ ਦੋ
ਪੁੱਤ, ਜ਼ਿਆਦੀ ਨਹੀਂ ਖਾਣੀ, ਸਹੀ ਨਹੀਂ ਹੁੰਦੀ। ਅੱਛਾ, ਲੈ ਥੋੜੀ ਜਿਹੀ ਲੈ ਲੈ, ਠੀਕ ਆ, ਥੋੜੀ ਥੋੜੀ ਲੈ ਲਓ।
ਥੋੜੀ ਨੂੰ ਥੋੜੀ ਦਿਓ।
ਚਲੋ ਜੀ, ਜਾਓ। ਓਕੇ। ਸਾਨੂੰ ਹੁਣ ਆ ਗਿਆ ਵਿਆਹ ਤੇ ਫੇਰ ਹੀ ਜਾਣਾ ਹੈਗਾ ਵਿਆਹ।
ਵਿਆਹ।
ਹਾਂ, ਮੇਰੀ ਭਾਣਜੀ ਦਾ।
ਪਾਣੀ ਦਾ।
ਹਾਂ, ਪੰਦਰਾਂ ਤਰੀਕ।
ਪੰਜਾਬੀ ਆਪਣਾ ਦਾ ਲੋਕੋ ਹੋ ਗਿਆ।
ਹੁਣ ਆਪਾਂ ਕੱਪੜਾ ਲੀੜਾ ਵੀ ਕਿਉਂਕਿ ਸਮਾਉਣਾ, ਵਿਆਹ ਤੇ ਜਾਣਾ, ਆਪਣੀ ਤਿਆਰੀ ਕਰਨੀ।
ਆਤੇ ਲਾਲੋ ਮਾਮੀ
ਮੈਨੂੰ ਅੱਜੇ ਫੋਨ ਆ ਗਿਆ ਆ ਵੀ ਤਿਆਰੀ ਕਰ ਲਓ। ਆਪਣਾ ਰੋਟੀ ਰੱਖਣ ਨੂੰ ਦੇਈ ਤਾਂ ਕੁਛ।
ਆ ਤੇਲ ਆ ਲਓ,
ਚੱਲ ਇੱਕ ਮਿੰਟ।
ਇੱਧਰ ਰੱਖ ਲਓ ਸਾਈਡ ਤੇ।
ਹੋਰ ਹੁਣ ਤੜਕਾ ਲਾਉਣ ਲੱਗੀ ਹੁਣ ਹੈ।
ਹਾਂਜੀ ਹਾਂਜੀ, ਪਹਿਲਾਂ ਕਰ ਲਓ ਰੋਟੀ ਨਾਲ।
ਹਾਂ, ਦਵਾਈ ਖਾ ਲੈਣੀ ਸੀ ਤੂੰ ਹੈ
ਕੋਈ ਨੀ, ਖਾਂਦੇ ਆ।
ਪਹਿਲਾਂ ਖਾ ਲਾ ਸੋਹਣੇ, ਫਿਰ ਆਰਾਮ ਆ ਜਾਊਗਾ।
ਰੋਟੀ ਖਾ ਕੇ ਦਵਾਈ ਖਾਵਾਂਗੇ, ਅੱਧੀ ਖਾ ਲਾਂਗੇ।
ਇੱਕ ਅੱਧੀ ਲੈ ਲਾ, ਤੂੰ ਖਾ ਰੋਟੀ, ਮੈਂ
ਯਾ
ਨਹੀਂ ਨਹੀਂ, ਹਜੇ ਨਹੀਂ ਖਾਣੀ, ਰੋਟੀ ਖਾਣੀ।
ਬਣਾਉਣੀ ਆ।
ਆਕੋ
ਬੱਲੂ ਕੁਛ ਨਹੀਂ, ਤੇਲ ਆ।
ਆਕੋ ਦੇ
ਹੋਰ ਸਾਰੇ ਠੀਕ ਵਾ? ਸਾਰੇ ਠੀਕ ਠਾਕ ਹੋਵੋਗੇ।
ਬੋਤਲ ਗਿਆ ਸੀ ਚਾਚਾ ਕਹਿੰਦਾ ਅੱਧਾ ਕਿਲੋ ਲਿਆ ਨੀ।
ਅੰਦਰ ਅੰਦਰ
ਮੈਂ ਕਿਹਾ ਤੇਲ ਪਾ।
ਅੰਦਰ
ਮੇਰੇ ਬਲੌਗ ਨੂੰ ਥੋੜੇ ਜਿਹਾ ਵਿਊ ਘੱਟ ਆਏ ਹਨਾ।
ਮੋਬਾਈਲ
ਆਈ ਰੌਣਕਾਂ ਲਾਈਆਂ ਆ। ਰਿਫਾਈਂਡ ਵਰਤਦੇ ਹੁੰਦੇ ਤੁਸੀਂ?
ਉਧਰ ਰਿਫਾਈਂਡ ਵਰਤੀ ਤਾਂ ਅੱਜ ਤੇਲ ਲਿਆਂਦਾ।
ਹਾਂ, ਚੱਲ ਆਓ
ਇਹ ਹਾਏ, ਤੂੰ ਇਹਦਾ ਕੀ ਦੇਖਣਾ ਲੈ।
ਦੋ ਲਾ ਦੇਵੇ। ਹੋਰ
ਕੀ ਕੀ ਕਹਿੰਦਾ ਚਾਰ ਸੌ ਦਾ।
ਪਤਾ ਨਹੀਂ ਕੁਝ ਕਹਿੰਦਾ
ਪਰ ਮਨਵੀਰ ਵੀ ਬਾਹਰ ਚਲਾ ਗਿਆ ਦੌੜ ਗਿਆ ਮਨਵੀਰ।
ਹੈ। ਵਿਚਾਰਾ ਸਵੇਰੇ ਵੀ ਉੱਦਾਂ ਹੀ ਚਲ ਗਿਆ, ਕਹਿੰਦਾ ਮੈਂ ਨਹੀਂ ਅੱਜ ਜਾਣਾ।
ਉਹ ਉਹਨਾਂ ਦੇ ਉਹ ਤਿਆਰੀ ਕੀਤੀ ਹੁੰਦੀ ਉੱਥੇ ਸਕੂਲ ਵਾਲਿਆਂ ਨੇ ਰੋਟੀ ਪਾਣੀ ਦੀ।
ਹੂੰ ਉਹਨਾਂ ਨੂੰ ਵੀ ਉੱਥੋਂ ਖਾ ਲੈਣੀ ਹੈ ਨਾ।
ਹਾਂ, ਟੂਰ ਤੇ ਜਾਂਦੇ ਨਾ, ਫਿਰ ਉੱਥੇ ਕੀਤੀ ਹੁੰਦੀ ਉਹਨੇ ਸਾਰਾ ਕੁਛ।
ਹੂੰ ਕਿਹੜੇ ਸਕੂਲ ਚ ਆ ਹੁਣ?
ਸਿਰ ਸਿਰ ਕਰਨ ਪਬਲਿਕ ਸਕੂਲ।
ਅੱਛਾ, ਅੱਗੇ ਤਾਂ ਡੈਸ ਚ ਸੀਗਾ।
ਉੱਥੋਂ ਹਟ ਗਈ।
ਅੱਛਾ, ਠੀਕ ਆ। ਵਿਚਾਰਾ ਤੜਕੇ ਉੱਠਦਾ ਆ ਤੇ ਜਾਂਦਾ ਕੰਮ ਤੇ ਇੰਨੀ ਠੰਡ 'ਚ ਮੋਟਰਸਾਈਕਲ ਤੇ।
ਵੀ ਕੱਢੇ।
ਹੈਂ?
ਮੈਂ ਕਿਹਾ ਬੀ ਕੱਢੇ ਟਮਾਟਰਾਂ ਦੇ।
ਉਹਦੇ ਤਾਂ ਮੁੰਡਾ ਵਿਚਾਰਾ ਤੁਹਾਡਾ ਭਾਣਜਾ ਕਿੱਥੋਂ ਆਉਂਦਾ ਹੈਂ?
ਲਾ ਇੱਥੋਂ ਆਉਂਦਾ ਆਦਮਪੁਰ ਤੋਂ।
ਆਦਮਪੁਰ ਤੋਂ ਵਿਚਾਰਾ ਉਹ ਵੀ ਬੱਸੇ ਜਾਂ ਮੋਟਰਸਾਈਕਲ ਤੇ ਨਾ। ਠੰਡ ਵੀ ਬਹੁਤ ਆ ਸਵੇਰੇ ਸਵੇਰੇ ਤਾਂ।
ਟਮਾਟਰਾਂ ਦੇ ਬੀ ਕੱਢਣੇ ਪੈਂਦੇ ਆ ਪਰ ਮੈਂ ਕੱਢ ਦਿੰਦੀ ਹੁੰਦੀ ਹਾਂ।
ਬੀ ਕੱਢਦੀਆਂ ਉਹ ਵੀ। ਮੈਂ ਤਾਂ ਆਪ ਕੱਢ ਦਿੰਦੀ, ਮੈਂ ਨੀ ਤੜਕੇ ਚ ਪਾਉਂਦੀ ਹੁੰਦੀ ਬੀਜ।
ਮੈਂ ਕਿਆਰੀ ਕੱਢ
ਇਹਨਾਂ ਨਾਲ ਤਾਂ ਕਹਿੰਦੇ ਪੱਥਰੀ ਪੈਂਦੀ ਆ ਨਾ।
ਹੂੰ।
ਪੱਥਰੀ ਪੈਂਦੀ। ਟਮਾਟਰ ਖਾਣੇ ਵੀ ਕਿਹੜੇ ਜ਼ਿਆਦਾ ਚੰਗੇ ਆ ਉਹਨਾਂ ਦੇ, ਜੇ ਖਾਓ ਤਾਂ ਸਾਰਾ ਬੀ ਬੂ ਜੋ ਵੀ ਹੈ ਕੱਢ ਲਓ ਹਨਾ।
ਆਹ ਲਾ ਬੀ ਕੱਢ ਕੇ ਧੋ ਲਿਆ।
ਹਾਂ, ਧੋ ਲਈਏ ਫੇਰ ਵਧੀਆ ਰਹਿੰਦਾ। ਮੈਂ ਵੀ ਨੀ ਪਾਉਂਦੀ ਹੁੰਦੀ, ਮੈਨੂੰ ਓਦਾਂ ਵੀ ਨੀ ਚੰਗੇ ਲੱਗਦੇ ਬੀਜ ਵਾਲੇ। ਵਿਚਾਰੀ ਕੁੜੀ ਨੂੰ ਮੇਰੀ ਨੂੰ ਖੰਘ ਹੋਈ ਹੈ, ਫਿਰ ਵੀ ਰਾਤ ਦੀ ਕੰਮ ਕਰਨ ਲੱਗੀ ਹੈਂ। ਘੜੀ ਜਾ ਕੇ ਤੈਨੂੰ ਅਸੀਂ ਪੰਗਾ ਪਾਤਾ।
ਹੂੰ। ਲੈ, ਇਹ ਚ ਕਾਹਦਾ ਪੰਗਾ?
ਚੱਲ ਮੈਂ ਕਿਹਾ ਹੁਣ ਮੈਂ ਕਰਾਉਣੀ ਰਾਤੀ ਤਾਂ ਫਿਰ ਆਪਾਂ ਚਲੇ ਗਏ ਸੀ ਉੱਥੇ, ਕੀ ਕਿਹੜਾ ਕੀ ਸੀ ਕਿਸਮੀ ਦੇ ਵੇਖਣ ਕੈਂਟ ਕੈਂਟ ਹੈਨਾ।
ਕ੍ਰਿਸਮਸ। ਕ੍ਰਿਸਮਸ। ਹੂੰ।
ਫੇਰ ਆਣ ਕੇ ਰੋਟੀ ਪਾਣੀ ਕੀਤਾ ਆਪਾਂ। ਹੁਣ ਤੇਰੇ ਨਾਲ ਮੈਂ ਹੱਥ ਪਾਉਣੀ ਹੈ, ਟੈਨਸ਼ਨ ਨਾ ਲੈ। ਤੇਰੀ
ਜਦੋਂ ਆਉਂਦੇ ਤੁਸੀਂ ਨਾਲ ਹੀ ਕਰਾਉਂਦੇ ਆ।
ਤੇਰੀ ਮੰਮੀ ਹੈਗੀ ਨਾ, ਟੈਨਸ਼ਨ ਫ੍ਰੀ।
ਜਦੋਂ ਵੀ ਉਹਦੇ ਨਾਲ ਹੀ ਕੰਮ ਕਰਾਉਂਦੇ ਆ।
ਮੇਰੇ ਤੋਂ ਬੈਠ ਹੀ ਨਹੀਂ ਹੁੰਦਾ ਮੈਂ ਕੰਮ ਕੀਤੇ ਤੋਂ ਬਿਨਾਂ।
ਹੂੰ।
ਜੇ ਮੈਂ ਮੰਜੇ ਤੇ ਬਹਿ ਗਈ, ਇੱਦਾਂ ਲੱਗਦਾ ਮੈਂ ਬਿਮਾਰ ਹੀ ਪਈ ਹਾਂ। ਮੈਂ ਕਹਿੰਦੀ ਹਾਂ ਖਰਾ ਕਿੰਨੀ ਕੁ ਬਿਮਾਰ ਆ ਜੇ।
ਸਵੇਰ ਦੇ ਏਡੀ ਹੋਏ ਸੀ।
ਆਹੋ, ਜੇ ਕੰਮ ਲੱਗ ਪਓ ਫੇਰ ਸਹੀ ਸਰੀਰ ਹੋ ਜਾਂਦਾ, ਜਾਂ ਢੇਰੀ ਢਾਹ ਕੇ ਬਹਿ ਰਹੋ ਫੇਰ ਕੰਮ ਨਹੀਂ ਹੁੰਦਾ
ਹੁਣ ਦੂਜਾ ਮਨਵੀਰ ਲੱ- ਲੱਗਾ ਭੰਨਣ ਚੱਪਲਾਂ ਨਾਲ ਸਾਈਕਲ ਦੀਆਂ ਗੱਡੀਆਂ।
ਹਨਾ। ਹੂੰ ਰੋਟੀ ਬਣ ਗਈ ਸਾਡੀ, ਤੜਕਾ ਲਾਉਣਾ ਆ।
ਹੋਰ।
ਇੱਕ ਤੇ ਗੈਸ ਵੀ ਬਹੁਤ ਚੱਲਦੀ, ਸਾਡੇ ਵੀ ਏਦਾਂ ਹੀ ਬਹੁਤ ਘੱਟ ਚੱਲਦੇ ਆ।
ਇਹ ਪਤਾ ਨਾ ਠੰਡ ਦੇ ਕਰਕੇ ਹੋਇਆ।
ਉਹਨਾਂ ਨੂੰ ਸਾਫ਼ ਕਰਾਉਣ ਵਾਲੇ ਹੋਏ ਲੱਗਦੇ, ਜਾਂ ਤਾਂ ਗੈਸ ਜੰਮੀ ਦੀ ਆ ਨਾ, ਗੈਸ ਠੰਡ ਨਾਲ।
ਹੂੰ।
ਹਨਾ।
ਹੂੰ, ਮੈਂ ਤਾਂ ਖਾਂਸੀ ਨੇ ਦੁਖੀ ਕਰਤਾ।
ਹੋਰ ਤੇ ਤੂੰ ਵੀ ਫੋਨ ਆਪਣਾ ਲੈ ਲਾ ਤਾਂ।
ਹਾਂਜੀ। ਹੈਂ? ਰੋਟੀ ਖਾਣੀ?
ਹੈਂ?
ਮੈਂ ਰੋਟੀ ਮੰਗਦਾ ਮੁੰਡਾ।
ਕਰ ਨਾ ਦੇਈ ਸਬਜ਼ੀ ਗਰਮ ਕੋਈ ਤੜਕਾ ਲਾਉਣਾ ਹੋਵੇ।
ਮੇਰਾ ਫੋਨ ਹੈਗਾ ਪਿੰਡ, ਨਿਆਣਿਆਂ ਨੇ ਤੋੜਤਾ।
ਏਦਾਂ ਕਰ, ਤੂੰ ਮੈਂ ਰੋਟੀ ਬੰਦ ਕਰ ਦਿੰਨੀ ਹਜੇ ਤੇ ਤੂੰ ਜਾਨੂੰ ਤੜਕਾ ਲਾ ਲਾ ਵੀ ਬਾਅਦ ਚ ਲਾ ਲੈਣੀ, ਠੀਕ ਆ? ਨਿਆਣਾ ਰੋਟੀ ਦੇਣੀ।
ਚਲੋ ਏਦਾਂ ਕਰ ਲਓ, ਚਲੋ ਚਲੋ।
ਪਹਿਲਾਂ ਤੜਕਾ ਕਰ ਲਾ, ਬਾਅਦ ਚ ਲਾਉਣੀ।
ਹਾਂਜੀ ਜੀ, ਕੀ ਚਾਹੀਦਾ ਜੀ?
ਰੋਟੀ ਖਾਣੀ ਆ ਉਹਨੇ, ਉਹਨੂੰ ਭੁੱਖ ਲੱਗੀ ਆ। ਦਿਨੇ ਪੁੱਤ ਲੱਗੇ ਦੇਣ ਲੱਗੇ ਆ ਆ ਦੇ ਆ ਦੇ, ਥੋੜਾ ਹੀ ਟਾਈਮ ਆ।
ਲੱਗੇ ਲੱਗੇ ਰੋਟੀ ਦੇਣ ਲੱਗੇ, ਰੋਟੀ ਦੇਣ ਲੱਗੇ ਤੈਨੂੰ ਕਾਕਾ।